ਪੰਜਾਬ ਦੀ ਸਮੁੱਚੀ ਲੀਡਰਸ਼ਿਪ ਅੱਜ ਇਹ ਜਿਹੜੀ ਤੁਸੀਂ ਬਸ ਦੇਖ ਰਹੇ ਹੋ ਵੀ ਇਹ ਸਮੁੱਚੀ ਲੀਡਰਸ਼ਿਪ ਇਸ ਵਾਸਤੇ ਵਿੱਚ ਗੁਰਦਾਸਪੁਰ ਤੋਂ ਬੈਠੇਗੀ ਔਰ ਇਹ ਜਿਹੜੀ ਹੈ 12 ਤਰੀਕ ਤੱਕ ਇਹ ਜਿਹੜੀ ਸੰਗਰਾਮ ਹੈ ਇਹ ਚੱਲੇਗਾ 5 ਦਿਨ ਕੇ ਮਹਾਰਤ ਕਾਰਕਮ ਹੈ ਜਿਸ ਵਿੱਚ 10 ਜਗ੍ਹਾ ਤੋਂ ਸਭਾएं ਹੋਗੀ ਔਰ ਉਸਕੇ ਅਲਾਵਾ ਅਲੱਗ-ਅਲੱਗ ਗਰੁੱਪੋਂ ਮੇ ਮਜ਼ਦੂਰੋਂ ਸੇ ਮਜ਼ਦੂਰ ਮਹਿਲਾਵੋਂ ਸੇ ਉਹਨਾਂ ਸਭ ਸੇ ਮੁਲਾਕਾਤ ਹੋਗੀ ਜਿਹੜੀ ਇਹ ਕਸ਼ਵ ਜਿਹੜੀ ਹੈ ਸੰਗਰਾਮ ਦੀ ਸ਼ੁਰੂਆਤ ਹੈ ਔਰ ਇਸੇ ਦੇ ਨਾਲ ਜਾਣ ਕੇ ਹੀ ਸਕਦੇ ਜਿਹੜਾ ਮਨਰੇਗਾ ਬਚਾਓ ਸੰਗਰਾਮ ਦੀ ਸ਼ੁਰੂਆਤ ਅੱਜ ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਕਰਨ ਜਾ ਰਹੀ ਹੈ ਸਾਡੇ ਕਾਂਗਰਸ ਪਾਰਟੀ ਦੇ ਕੌਮੀ ਜਨਰਲ ਸਕੱਤਰ ਤੇ छत्तीसगढ़ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਬਪੇਸ਼ बघेल ਜੀ ਔਰ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਅੱਜ ਇਹ ਜਿਹੜੀ ਤੁਸੀਂ ਬਸ ਦੇਖ ਰਹੇ ਹੋ ਵੀ ਇਹ ਸਮੁੱਚੀ ਲੀਡਰਸ਼ਿਪ ਇਸ ਵਾਸਤੇ ਵਿੱਚ ਗੁਰਦਾਸਪੁਰ ਤੋਂ ਬੈਠੇਗੀ ਔਰ ਇਹ ਜਿਹੜੀ ਹੈ 12 ਤਰੀਕ ਤੱਕ ਇਹ ਜਿਹੜੀ ਸੰਗਰਾਮ ਹੈ ਇਹ ਚੱਲੇਗਾ ਇਹਦੀ ਸ਼ੁਰੂਆਤ ਆ ਔਰ ਇਹ ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਹੈ ਵੀ ਇਹ ਮਨਰੇਗਾ ਗਰੀਬਾਂ ਦੀ ਲਾਈਫਲਾਈਨ ਹੈ ਮਜ਼ਦੂਰਾਂ ਦੀ ਲਾਈਫਲਾਈਨ ਹੈ ਜਿਹੜੀ ਕਾਂਗਰਸ ਪਾਰਟੀ ਨੇ ਗਰੀਬਾਂ ਵਾਸਤੇ ਰੁਜ਼ਗਾਰ ਦੀ ਗਰੰਟੀ ਦਿੱਤੀ ਸੀ ਔਰ ਰੁਜ਼ਗਾਰ ਦੀ ਗਰੰਟੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਲੋਕਾਂ ਦੀ ਖੋਲੀ ਹੈ ਔਰ ਉਸ ਦੇ ਖਿਲਾਫ ਔਰ ਲੋਕਾਂ ਦੇ ਹਿੱਤ ਦੇ ਵਿੱਚ ਕਾਂਗਰਸ ਪਾਰਟੀ ਅੱਜ ਛੜਕਾ ਤੇ ਉਤਰੀ ਹੈ ਔਰ ਅਸੀਂ ਇਹ ਲੜਾਈ ਨੂੰ ਇਹ ਲਗਾਤਾਰ ਜਾਰੀ ਰੱਖਾਂਗੇ ਇਹ ਲੜਾਈ ਸੰਸਦ ਤੋਂ ਛੜਕ ਤੱਕ ਇਹ ਪਿੰਡਾਂ ਤੇ ਸ਼ਹਿਰਾਂ ਤੇ ਗਲੀਆਂ ਤੱਕ ਇਹ ਲੜਾਈ ਜਾਰੀ ਰਹੇਗੀ ਠੀਕ ਹੈ ਕਹਿਣਾ ਚਾਹੁੰਗੇ ਅੱਜ ਅਖਿਲ ਭਾਰਤੀ ਕਾਂਗਰਸ ਕਮੇਟੀ ਦੇ ਨਿਰਦੇਸ਼ ਪਰ ਪੂਰੇ ਦੇਸ਼ ਭਰ ਮੇ मनरेगा बंद करने के खिलाफ अभियान चलाया हुआ है उसके तहत पंजाब प्रदेश कांग्रेस कमेटी के द्वारा एक कार्यक्रम पहले उन्होंने सभी जिलों में प्रेस कॉन्फ्रेंस किया और उसके बाद अभी पाँच दिन के कार्यक्रम है जिसमें दस जगह तो सभाएं होगी और उसके अलावा अलग अलग ग्रुपों में मजदूरों से मजदूर महिलाओं से उनसे सबसे मुलाकात होगी तो कुल मिला करीब पंद्रह कार्यक्रम अभी पाँच दिनों में होना है तो एक कितने दिन का जो प्रोग्राम होएगा ये अभी पाँच दिन का जी कड़े कड़े लीडर जाएंगे सर सभी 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 लीडर अलग अलग जगह ज्वाइन करते जाएंगे लेकिन सभी सभी शुरुआत कहाँ से की जा रही है अभी तो गुरदासपुर से एक मिनट सर एक मिनट मनरेगा ਕਾਂਗਰਸ ਪਾਰਟੀ ਡਾਕਟਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਧੀ ਨੇ ਸ਼ੁਰੂ ਕੀਤੀ ਸੀ এরੇ ਪਿੱਛੇ ਮਹਾਤਮਾ ਗਾਂਧੀ ਦਾ ਜਿਹੜਾ ਨਾਮ ਰੱਖਿਆ ਸੀ ਉਹ ਸੋਚ ਸੀਗੀ ਇੱਕ ਕਿ ਮਹਾਤਮਾ ਗਾਂਧੀ ਜਿਸ ਤਰੀਕੇ ਨਾਲ ਆਪਦੇ तन ਤੇ ਕੱਪੜਾ ਨਾ ਪਹਿਨਦੇ ਹੋਏ ਦੇਸ਼ ਦੇ ਲੋਕਾਂ ਦੀ ਔਰ ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਉਹ ਸੈਕਰੀਫਾਈਸ ਇਸ ਕਰਕੇ ਉਹ ਨਾਮ ਰੱਖਿਆ ਗਿਆ ਸੀ ਉਹਨਾਂ ਦੀ ਸੋਚ ਨੂੰ ਲੈ ਕੇ ਇਹ ਮਨਰੇਗਾ 'ਚ ਹੁਣ ਬਿੱਲ ਲਿਆਂਦਾ ਗਿਆ ਜਿਹੜਾ ਮੁਕੰਮਲ ਤੌਰ ਤੇ ਪੰਜਾਬ 'ਚ ਵੱਡਾ ਨੁਕਸਾਨ ਬੀਜਪੀ ਨੇ ਸਾਡਾ ਕਰਤਾ ਹੁਣ ਮਨਰੇਗਾ ਦਾ ਕੰਮ ਮੁਕੰਮਲ ਤੌਰ ਤੇ ਪੰਜਾਬ ਦੇ ਵਿੱਚ ਬੰਦ ਪਿਆ ਪਹਿਲਾ 10% ਜਿਹੜਾ ਇਹਦੇ 'ਚ ਹਿੱਸਾ ਪਾਉਂਦਾ ਸੀ ਉਹ ਪੰਜਾਬ ਪਾਉਂਦਾ ਸੀ ਤੇ 90% ਕੇਂਦਰ ਪਾਉਂਦਾ ਸੀ ਫੇਰ ਵੀ ਸਾਡੇ ਮਨਰੇਗਾ ਭਰਾਵਾਂ ਨੂੰ ਚੰਗਾ ਇਹ ਤਰ੍ਹਾਂ ਕੰਮ ਨਹੀਂ ਮਿਲਦਾ ਸੀ ਕਿਉਂਕਿ ਪੰਜਾਬ ਜਦੋਂ ਦੀ ਝਾੜੂ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣੇ ਉਹ 10% ਹਿੱਸਾ ਵੀ ਕਈ ਵਾਰੀ ਨਹੀਂ ਮਿਲਦਾ ਸੀ ਤਾਂ ਇਸ ਕਰਕੇ ਕਿਉਂਕਿ ਫਾਈਨੈਂਸ਼ੀਅਲ ਸਥਿਤੀ ਠੀਕ ਨਹੀਂ ਹੈ ਤੇ ਸਾਡਾ ਉਹ ਪੈਸਾ ਲੈਪਸ ਹੋ ਜਾਂਦਾ ਸੀ ਕੰਮ ਮਿਲ ਨਹੀਂ ਰਿਹਾ ਪਿੰਡਾਂ ਚ ਜਾ ਕੇ ਤੁਸੀਂ ਪੁੱਛ ਲਓ ਇਹਨਾਂ ਨੇ ਕਰਤਾ ਵੀ 40% ਉਹਨਾਂ ਸਟੇਟ ਪਾਏਗੀ ਤੇ 60% ਕੇਂਦਰ ਪਾਏਗਾ ਇਹ ਤਾਂ ਜਰਾ ਸਰਾਸਰ ਜ਼ਾਫੀ ਹੈ ਫਿਰ ਹੁਣ ਗੂਠਾ ਲੱਗਿਆ ਕਰੇਗਾ ਬਾਇਓਮੈਟ੍ਰਿਕ ਇਹਰਾ ਲੋਕਾਂ ਦੀ ਹਾਜ਼ਰੀ ਲੱਗੇਗੀ ਬਜ਼ੁਰਗਾਂ ਦੇ ਤਾਂ ਵਿਚਾਰਿਆਂ ਦੇ ਗੂਠੇ ਚੱਲਦੇ ਹੀ ਨਹੀਂ ਪਹਿਲਾਂ ਹੀ ਹੁਣ ਐਪ ਸਿਸਟਮ ਕਰਤਾ ਸਾਡੇ ਸਮੇਂ ਹਾਜ਼ਰੀ ਲੱਗਦੀ ਸੀ ਹੱਥ ਨਾਲ ਹੁਣ ਐਪ ਦੇ ਥਰੂ ਹਾਜ਼ਰੀ ਲੱਗਦੀ ਹੈ ਕੰਮ ਕਿਤੇ ਮਿਲਦਾ ਹੈ ਹਾਜ਼ਰੀ ਕਿਤੇ ਲੱਗਦੀ ਹੈ ਫਿਰ ਪੈਸੇ ਨਹੀਂ ਆਉਂਦੇ ਦੋ ਕੰਮ ਐਸੇ ਸਨ ਜਿਹੜਾ ਇਰੀਗੇਸ਼ਨ ਦਾ ਇੱਕ ਤਾਂ ਕੰਮ ਤੇ ਇੱਕ ਰੋਡ ਬੰਮਜ਼ ਦਾ ਕੰਮ ਜਿਹੜਾ ਇਹਨਾਂ ਨੇ ਬੈਨ ਕਰਤਾ ਸੋ ਉਹ ਹੈ ਨਹੀਂ ਕੰਮ ਤਾਂ ਸਾਡੇ ਸਾਡੇ ਲੋਕਾਂ ਨੂੰ ਕੰਮ ਹੀ ਨਹੀਂ ਮਿਲਦਾ ਬੁਰਾ ਹਾਲ ਹੈ ਔਰ ਆਮ ਆਦਮੀ ਪਾਰਟੀ ਨੇ ਜਮਾਇਰੇ ਤੇ ਕੋਈ ਕੋਈ ਉਪਰਾਲਾ ਹੀ ਨਹੀਂ ਕੀਤਾ ਸੋ ਇਹ तमाम ਤਕਲੀਫਾਂ ਨੂੰ ਲੈ ਕੇ ਮੈਂ ਦੱਸਿਆ ਸੀਗਾ ਕਿ 1,23,000 ਜੌਬ ਕਾਰਡ ਲੁਧਿਆਣੇ ਦੇ ਬਣੇ ਲੇਕਿਨ 54,000 ਜੌਬ ਕਾਰਡ ਵਾਲਿਆਂ ਨੂੰ ਨੌਕਰੀ ਕੰਮ ਮਿਲਿਆ ਜੀਨੇ ਜੋ 12 ਪਰਿਵਾਰਾਂ ਨੂੰ ਹੀ 100 ਦਿਨ ਦਾ ਰੋਜ਼ਗਾਰ ਮਿਲਿਆ 12 ਪਰਿਵਾਰਾਂ ਨੂੰ ਇਹ ਡੀਸੀ ਕਹਿ ਰਿਹਾ ਸੋ ਕਹਿਣ ਦਾ ਮਤਲਬ ਬੇੜਾ ਘਰ ਕਰਤਾ ਇਹਰੇ ਨਾਲ ਆਉਣ ਵਾਲੇ ਸਮੇਂ 'ਚ ਬਹੁਤ ਕੰਮ ਖਰਾਬ ਹੋ ਸਕਦਾ ਬਨੇ ਰਿਗਾ ਇਸ ਕਰਕੇ ਲਿਆਂਦੀ ਸੀ ਕਿ ਗਰੀਬ ਦਾ ਚੁੱਲ੍ਹਾ ਚੱਲਦਾ ਰਹੇ ਜੇ ਗਰੀਬ ਦਾ ਚੁੱਲ੍ਹਾ ਚੱਲਦਾ ਰਹੇਗਾ ਜੇ ਉਹਦੇ ਪੇਟ ਦੀ ਭੁੱਖ ਮਿਟਦੀ ਰਹੇਗੀ ਤੋ ਆਸ-ਪਾਸੇ ਨਹੀਂ ਦੇਖੇਗਾ ਵਿਚਾਰਾ ਕਿਉਂਕਿ ਉਹਰੇ ਬੱਚੇ ਪੜ ਰਹੇ ਸੋ ਇਹ ਮੰ drega ਬੰਦ ਦੇ ਹੋਣ ਦੇ ਨਾਲ ਦੇਸ਼ ਦੇ ਅੰਦਰ ਮੈਨੂੰ ਲੱਗਦਾ ਗਰੀਬ ਤੇ ਅਮੀਰ ਦਾ ਇੱਕ ਪਾੜਾ ਵੀ ਵੱਧ ਜਾਣਾ ਕਿਉਂਕਿ 80% ਜਾਇਦਾਦ ਤਾਂ ਦੋ ਬੰਦਿਆਂ ਕੋਲੇ ਹੈ ਉਹ ਅਡਾਨੀ ਤੇ ਅਬਾਨੀ ਦੀ ਜੇ 140 ਕਰੋੜ ਆਬਾਦੀ ਚੋਂ 80% ਲੋਕਾਂ ਦਾ ਪੈਸਾ ਇਹਨਾਂ ਦੋਹਾਂ ਕੋਲੇ ਹੈ ਤੇ ਜੇ ਗਰੀਬ ਤੇ ਅਮੀਰ ਦਾ ਅੰਤਰ ਵੱਧ ਗਿਆ ਤੇ ਇਸ ਦੇਸ਼ ਦੇ ਵਿੱਚ ਹਾਲਾਤ ਕੁਝ ਹੋਰ ਹੋਣਗੇ ਸੋ ਅੱਜ ਜਿਹੜਾ ਰਾਹੁਲ ਗਾਂਧੀ ਜੀ ਦੇ ਔਰ ਖਰਗੇ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਬਪੇਸ਼ ਬਗੇਲ ਜੀ ਆਇਆ ਪੂਰੀਆਂ ਸਟੇਟਾਂ ਦੇ ਵਿੱਚ ਅਸੀਂ ਸੰਗਰਾਮ ਦੇ ਨਾਮ ਤੇ ਇੱਕ ਯਾਤਰਾ ਅੱਜ ਅਸੀਂ ਇਹ ਮਾਝੇ ਤੋਂ ਸਟਾਰਟ ਕਰਕੇ ਮਾਲਵਾ ਦਵਾਬਾ ਉਹ ਫਿਰੋਜ਼ਪੁਰ ਤੱਕ ਗੁਰੂ ਹਰ ਸਾਹਿਬ ਤੱਕ ਉੱਚੋ ਤੱਕ ਇਹ ਸਾਰਾ ਕੱਢ ਰਹੇ ਹਾਂ ਸੋ ਅੱਜ ਦੀ ਸ਼ੁਰੂਆਤ ਆਸੀਂ ਵੈਨ ਦੇ ਵਿੱਚ ਸਾਰੇ ਲੀਡਰ ਜਾ ਰਹੇ ਹਾਂ ਪਹਿਲਾ ਪ੍ਰੋਗਰਾਮ ਸਾਡਾ ਗੁਰਦਾਸਪੁਰ ਵਿਖੇ ਜੀ